Interstate arms smuggling gang bust ਕੀਤਾ ਜੀ, ਜਿਹਦੇ ਤਹਿਤ ਅਸੀਂ FIR number 208 3924 register ਕੀਤੀ ਹੈ ਅੰਡਰ ਸੈਕਸ਼ਨ 2554 59 ਆਰਮਸ ਐਕਟ। ਉਹਦੇ ਤਹਿਤ ਅਸੀਂ ਆਪਣਾ ਤਿੰਨ ਪਿਸਟਲ 32 ਬੋਰ ਦੇ ਤੇ 30 ਰਾਊਂਡ ਰਿਕਵਰ ਕੀਤੇ ਹੈ 32 ਬੋਰ ਦੇ, ਤੇ ਉਹਦੇ 'ਚ ਅਸੀਂ ਪੰਜ ਬੰਦੇ ਅਰੈਸਟ ਕੀਤੇ ਹੈ। ਉਹਨਾਂ ਦਾ ਨਾਮ ਹੈ ਮੁਹੰਮਦ ਅਕਬਰ, ਜਾਵੇਦ ਖਾਨ, ਕਾਸਿਮ, ਮੁਕੇਸ਼ ਕੁਮਾਰ ਤੇ ਆਲਮੀਨ ਅੰਸਾਰੀ। 30/9/24 ਨੂੰ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਹੈ, ਜਾਵੇਦ ਖਾਨ, ਕਾਸਿਮ ਤੇ ਮੁਹੰਮਦ ਅਕਬਰ। ਜਿਹੜਾ ਜਾਵੇਦ ਖਾਨ ਹੈ, ਉਹ ਮੁਹੰਮਦ ਅਕਬਰ ਤੇ ਕਾਸਿਮ ਦਾ ਚਾਚਾ ਲੱਗਦਾ ਹੈ। ਇਹ ਸਾਰੇ ਆਪਣਾ ਪੁਤਲੀਘਰ ਦੇ ਏਰੀਆ ਦੇ ਵਿੱਚ ਆਈਸਕ੍ਰੀਮ ਕੁਲਫੀਆਂ ਦੀ ਰੇਹੜੀਆਂ ਲਾਉਂਦੇ ਹੈ, ਤੇ ਸਾਨੂੰ ਇਨਫੋਰਮੇਸ਼ਨ ਆਈ ਥਾਣਾ ਇਸਲਾਮਾਬਾਦ ਦੇ SHO ਸਾਹਿਬ ਨੂੰ ਕਿ ਇਹਦੇ ਕੋਲ, ਆਪਣਾ ਜਾਵੇਦ ਖਾਨ ਕੋਲ ਨਜਾਇਜ਼ ਪਿਸਟਲ ਹੈਗਾ। ਤੇ ਜਦੋਂ ਅਸੀਂ ਆਪਣੀ ਟੀਮਸ ਬਣਾ ਕੇ ਅੰਡਰ the directions of ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ਉਹਨਾਂ ਦੇ ਨੋਟਿਸ ਲਿਆਇਆ ਤੇ ਟੀਮਸ ਬਣਾ ਕੇ ਤੇ ਅਸੀਂ ਇਹਨੂੰ ਅਰੈਸਟ ਕੀਤਾ ਜਾਵੇਦ ਖਾਨ ਨੂੰ। ਨਾਲ ਹੀ ਉਹਦੇ ਨਾਲ ਕਾਸਿਮ ਵੀ ਸੀਗਾ ਤੇ ਮੁਹੰਮਦ ਅਕਬਰ ਵੀ ਸੀ। ਆਪਣਾ ਜਾਵੇਦ ਖਾਨ ਕੋਲੋਂ ਸਾਨੂੰ ਇੱਕ ਪਿਸਟਲ ਮਿਲਿਆ, ਨਾਲ ਅਸੀਂ ਮੁਹੰਮਦ ਅਕਬਰ ਕੋਲ ਸਾਨੂੰ ਪੰਜ ਰਾਊਂਡ ਮਿਲੇ, ਇੱਕ ਪਿਸਟਲ ਮਿਲਿਆ ਜਾਵੇਦ ਖਾਨ ਤੋਂ ਤੇ 10 ਰਾਊਂਡ ਮਿਲੇ, ਮੁਹੰਮਦ ਅਕਬਰ ਕੋਲੋਂ ਵੀ ਪੰਜ ਰਾਊਂਡ ਮਿਲੇ ਤੇ ਇਹਦੇ ਕਾਸਿਮ ਕੋਲੋਂ ਵੀ ਪੰਜ ਰਾਊਂਡ ਮਿਲੇ। ਤੇ ਉਸ ਤੋਂ ਬਾਅਦ ਅਸੀਂ ਪ੍ਰੀਲਿਮਿਨਰੀ ਇਨਕੁਆਇਰੀ, ਪੁੱਛਗਿੱਛ ਕਰਕੇ ਤੇ ਅਸੀਂ ਇਹਨਾਂ ਦਾ ਪੁੱਛਿਆ ਕਿ ਤੁਹਾਨੂੰ ਸਪਲਾਈ ਕੌਣ ਕਰਦਾ? ਤੇ ਉਹਨੇ ਦੱਸਿਆ ਸਾਨੂੰ ਮੁਕੇਸ਼ ਕੁਮਾਰ ਸਪਲਾਈ ਕਰਦਾ, ਜੋ ਕਿ ਗੰਗਾ ਨਗਰ ਰਾਜਸਥਾਨ ਦਾ ਰਹਿਣ ਵਾਲਾ ਹੈ। ਤੇ ਫਿਰ ਹੋਰ ਪੁੱਛਗਿੱਛ ਕੀਤੀ ਤੇ ਸਾਨੂੰ ਪਤਾ ਚੱਲਿਆ ਕਿ ਉਹ ਅਗਲੇ ਦਿਨ ਆਪਣਾ ਅੰਮ੍ਰਿਤਸਰ ਆ ਰਿਹਾ। ਤੇ ਪੁੱਛਗਿੱਛ ਆਪਣਾ ਫਿਰ ਅਸੀਂ ਅਗਲੇ ਦਿਨ ਟਰੈਪ ਲਾਇਆ ਤੇ ਇਹਦੇ ਕੋਲ, ਮੁਕੇਸ਼ ਕੁਮਾਰ ਕੋਲ ਵੀ ਸਾਨੂੰ ਇੱਕ ਪਿਸਟਲ ਮਿਲਿਆ, ਨਾਲ 10 ਰਾਊਂਡ ਮਿਲੇ। ਨਾਲ ਇੱਕ ਸੀਗਾ ਆਲਮੀਨ ਅੰਸਾਰੀ, ਉਹਨੂੰ ਇੱਕ ਉਹ ਵੇਚਣ ਆਇਆ ਸੀ, ਉਹ ਵੀ ਸਾਨੂੰ ਗੁਰੂ ਤੇਗ ਬਹਾਦਰ ਨਗਰ ਦੇ ਵਿੱਚ ਹੀ, ਜਿੱਥੋਂ ਮੁਕੇਸ਼ ਕੁਮਾਰ ਨੂੰ ਅਰੈਸਟ ਕੀਤਾ, ਉੱਥੇ ਹੀ ਉਹਦੇ ਨਾਲ ਹੀ ਸਾਨੂੰ ਮਿਲ ਗਿਆ। ਤੇ ਜਿਹਨੂੰ ਵੇਚਿਆ ਸੀ ਆਲਮੀਨ ਅੰਸਾਰੀ ਨੂੰ, ਅਸੀਂ ਉਹਦੇ ਕੋਲੋਂ ਵੀ ਇੱਕ ਪਿਸਟਲ 32 ਬੋਰ ਦਾ ਰਿਕਵਰ ਕੀਤਾ। ਤੇ ਹੁਣ ਅਸੀਂ ਪੰਜ ਜਣਿਆਂ ਨੂੰ ਅਰੈਸਟ ਕਰ ਲਿਆ ਤੇ ਵੈਪਨ ਤੇ ਰਾਊਂਡ ਕਬਜ਼ੇ 'ਚ ਲੈ ਲਏ ਹੈ, ਤੇ ਜੋ ਵੀ ਅੱਗੇ ਡਿਵੈਲਪਮੈਂਟ ਹੋਏਗੀ ਅਸੀਂ ਤੁਹਾਡੇ ਨੋਟਿਸ 'ਚ ਲਿਆਵਾਂਗੇ।
ਸਰ, ਇਹਦਾ ਪਿਛੋਕੜ
ਸਰ,
ਬੈਕਗ੍ਰਾਉਂਡ ਕਿੱਥੋਂ ਰਹਿਣ ਵਾਲੇ ਹੈਗੇ ਸੀ?
ਕੀ ਹੈ ਸਰ ਇਹਨਾਂ ਦਾ? They are belong to Muslim categories. ਇਹਨਾਂ ਦਾ ਕੀ ਪਿਛੋਕੜ, ਇਹਨਾਂ ਦਾ ਪਿੱਛੋਂ ਕਿੱਥੋਂ ਰਹਿਣ ਵਾਲੇ ਸੀ?
ਇਹ ਪਿੱਛੋਂ ਇੱਥੇ ਦੇ ਹੀ ਆਪਣੇ ਪੁਤਲੀਘਰ ਏਰੀਆ ਦੇ ਰਹਿਣ ਵਾਲੇ ਨੇ, ਥਾਣਾ ਇਸਲਾਮਾਬਾਦ ਦੇ ਏਰੀਆ ਦੇ ਰਹਿਣ ਵਾਲੇ ਹੈਗੇ ਆ, ਤੇ ਕੁਲਫੀ ਤੇ ਆਈਸਕ੍ਰੀਮ ਦੀ ਰੇਹੜੀਆਂ ਲਾਉਂਦੇ ਜੀ ਪੁਤਲੀਘਰ ਏਰੀਆ 'ਚ।
ਸਰ, ਇਹਨਾਂ ਦਾ ਜਿਹੜਾ ਰਾਜਸਥਾਨ ਬੰਦਾ ਰਹਿੰਦਾ ਸੀ, ਉਹਦੇ ਨਾਲ ਲਿੰਕ ਕਿਸ ਤਰ੍ਹਾਂ ਬਣੇ ਤੇ ਕਿਸ ਤਰ੍ਹਾਂ ਇਹਨਾਂ ਦੇ ਨਾਲ ਇਹਨਾਂ ਨੇ ਕੰਮ ਕਰਨਾ ਸ਼ੁਰੂ?
ਹਾਲੇ ਅਸੀਂ ਕੱਲ੍ਹ ਹੀ ਇਹਨਾਂ ਨੂੰ ਅਰੈਸਟ ਕੀਤਾ।
ਆਪਣਾ ਮੁਕੇਸ਼ ਕੁਮਾਰ ਨੂੰ ਤੇ ਬਾਕੀ ਨੂੰ ਅਸੀਂ ਪਰਸੋਂ ਕੀਤਾ। ਹਾਲੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਕਿ ਕਦੋਂ ਦਾ ਇਹਨਾਂ ਦਾ ਲਿੰਕ ਹੈਗਾ ਹੈ ਆਪਣਾ।
ਕਿੰਨੀਆਂ ਸਰ ਕੰਸਾਈਨਮੈਂਟਸ ਉਹ ਲੈ ਕੇ ਆ ਚੁੱਕਾ ਸੀ ਆਲਰੇਡੀ ਪਹਿਲਾਂ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਜਿਹੜਾ ਆ ਰਿਹਾ?
ਹਾਲੇ ਟੂ ਅਰਲੀ ਟੂ ਸੇ। ਹਾਲੇ ਤਾਂ ਅਸੀਂ ਪੰਜ ਆਪਣਾ ਤਿੰਨ ਪਿਸਟਲ ਰਿਕਵਰ ਕੀਤੇ ਹੈ। ਹਾਲੇ ਅਸੀਂ ਪੁੱਛਗਿੱਛ ਕਰਕੇ ਜੋ ਵੀ ਸਾਡੇ ਨੋਟਿਸ 'ਚ ਆਏਗਾ, ਅਸੀਂ ਤੁਹਾਨੂੰ
ਸਰ, ਕੁਝ ਪਤਾ ਲੱਗਾ ਇਨਪੁਟ ਆਊਟਪੁੱਟ ਕੀ ਸੀ, ਕਿਹਨਾਂ ਨੂੰ ਸਪਲਾਈ ਕਰਨੀ ਸੀ ਅਫਗਾਨ?
ਸਪਲਾਈ ਤਾਂ ਇਹਨਾਂ ਨੇ ਕੀਤੇ ਹੀ ਹੈ ਜੀ। ਜਿਹੜਾ ਮੁਕੇਸ਼ ਕੁਮਾਰ ਹੈ, ਉਹਨੇ ਚਾਰ ਜਣਾਂ ਨੂੰ ਸਪਲਾਈ ਕੀਤੀ ਹੈ ਜੀ, ਮੁਹੰਮਦ ਅਕਬਰ ਨੂੰ, ਜਾਵੇਦ, ਕਾਸਿਮ ਤੇ ਆਲਮੀਨ ਅੰਸਾਰੀ ਨੂੰ।
ਸਰ, ਇਹ ਅੱਗੋਂ ਹੋਰ ਅੱਗੇ
ਨਾਲ ਤਾਂ ਇਨ ਟੱਚ ਸੀਗਾ।
ਇਹਨਾਂ ਨੇ ਕਰਨੇ ਕੀ ਸੀ ਵੈਪਨ ਸਰ?
ਸਪਲਾਈ ਹੁੰਦੀ ਸੀ ਜਾਂ ਇਸ ਦੀ ਵਰਤੋਂ ਕਿੱਥੇ ਕੀਤੀ ਜਾਂਦੀ ਸੀ?
ਇਹਨਾਂ ਨੇ ਸਰ ਵੈਪਨ ਦਾ ਕੀ ਕੋਈ ਵਾਰਦਾਤ ਕਰਨੀ?
ਸਨੈਚਿੰਗ ਲਈ ਜਾਂ ਹੋਰ ਕਿੱਥੇ ਵਰਤਦੇ ਸੀਗੇ ਇਸ ਨੂੰ?
ਕੀ ਵਰਤਨੇ ਕਿੱਦਾਂ ਸੀ?
ਇਹ ਕੋਈ ਨਾ ਕੋਈ, ਦੇਖੋ, ਇਲੀਗਲ ਵੈਪਨ ਹੈਗੇ ਆ ਤੇ ਕੋਈ ਮਾੜੇ ਕੰਮ ਨੂੰ ਹੀ ਇਹਨਾਂ ਨੇ ਮਾੜੇ ਕੰਮਾਂ ਨੂੰ ਵਰਤਦੇ ਹੋਣੇ ਆ ਤੇ ਆਪਾਂ ਹੋਰ ਇਹਨਾਂ ਨਾਲ ਪੁੱਛਗਿੱਛ ਕਰਕੇ ਤੇ ਹਾਲੇ
ਕਿਸੇ ਗੈਂਗ ਦਾ ਵੀ ਨਾਂ, ਕਿਸੇ ਗੈਂਗ ਨੂੰ ਦੇਣੇ ਹੋਣਗੇ ਜਾਂ ਕੁਝ ਗੈਂਗ ਵਾਰ?
ਨਹੀਂ, ਹਾਲੇ ਤੱਕ ਕੋਈ ਸਾਹਮਣੇ ਨਹੀਂ ਆਇਆ ਜੀ।
ਸਰ, ਇਹਨਾਂ ਦੇ ਪੁਰਾਣੇ ਕੋਈ ਮਾਮਲੇ ਦਰਜ ਹੋਏ ਹੋਣ, ਕ੍ਰਿਮੀਨਲ
ਕੋਈ ਕ੍ਰਿਮੀਨਲ ਰਿਕਾਰਡ?
ਹਾਂਜੀ, ਜਿਹੜਾ ਮੁਕੇਸ਼ ਕੁਮਾਰ ਹੈ, ਉਹ 'ਤੇ ਪੰਜ ਮੁਕੱਦਮੇ ਹੈਗੇ ਆਰਮਜ਼ ਐਕਟ ਦੇ ਗੰਗਾਨਗਰ ਤੇ ਇੱਕ ਉੱਤੇ 307 ਦਾ ਮੁਕੱਦਮਾ ਹੈ ਜੀ।
ਰਿਕਾਰਡ ਵਗੈਰਾ ਪੰਜਾਬ 'ਚ ਵਗੈਰਾ 'ਚ? ਸਰ, ਜਿਹੜੇ ਅੰਮ੍ਰਿਤਸਰੋਂ ਫੜੇ ਆ ਜਿਹੜੇ?
ਨਹੀਂ, ਇਹਨਾਂ ਦੇ ਹਾਲੇ ਕੋਈ ਸਾਹਮਣੇ ਨਹੀਂ ਆਇਆ।
ਸਰ, ਇਹ ਆਪਸ 'ਚ ਰਿਸ਼ਤੇਦਾਰ ਨੇ ਤੁਸੀਂ ਦੱਸਿਆ, ਜਿਸ ਤਰ੍ਹਾਂ ਇਹ ਚਾਚਾ ਭਤੀਜਾ ਨੇ ਇੱਕ, ਤੇ ਜਿਹੜਾ ਤੀਸਰਾ ਬੰਦਾ ਇਹਦਾ ਨਾਲ?
ਹਾਂਜੀ, ਜਿਹੜਾ ਜਾਵੇਦ ਖਾਨ, ਕਾਸਿਮ ਤੇ ਮੁਹੰਮਦ, ਜਾਵੇਦ ਖਾਨ ਚਾਚਾ ਹੈ ਮੁਹੰਮਦ ਅਕਬਰ ਤੇ ਕਾਸਿਮ ਦਾ।
ਸਰ, ਇਹਨਾਂ ਦੀ ਉਮਰ ਕੀ ਹੈਗੀ ਹੈ ਜੀ?
ਅੱਛਾ, ਇਹ ਦੋ ਭਤੀਜੇ ਨੇ ਤੇ ਉਹ ਇੱਕ ਚਾਚਾ ਹੈ।
ਹਾਂ, ਦੋ ਭਤੀਜੇ ਹੈ, ਹਾਂਜੀ।
ਸਰ, ਉਮਰ ਕੀ ਹੈ ਜੀ ਇਹਨਾਂ ਦੀ?
ਠੀਕ ਹੈ ਸਰ। ਸਰ, ਇਹ ਜਿਹੜੇ ਫੜੇ ਗਏ ਆ ਪਿਸਟਲ ਦੇ, ਕੰਟਰੀ ਮੇਡ ਨੇ?
ਕੰਟਰੀ ਮੇਡ ਜਾਂ
ਇਹ ਦੇਸੀ ਨੇ ਜੀ।
ਦੇਸੀ ਕੱਟੇ।
ਹਾਂਜੀ।
ਅੱਛਾ ਸਰ, ਪਿੱਛੇ ਜਿੰਨੇ ਵੀ ਪੀਸੀ ਹੋਈਆਂ ਸੀ, ਜਿੰਨੇ ਵੀ ਵੈਪਨ ਸੀ, ਉਹ ਮੱਧ ਪ੍ਰਦੇਸ਼ ਨਾਲ ਰਿਲੇਟਡ ਸੀ। ਇਹ ਕਿੱਥੋਂ ਦੇ ਨੇ?
ਇਹ ਤਾਂ ਹਾਲੇ ਜੋ ਸਾਨੂੰ ਜੋ ਪਤਾ ਚੱਲਿਆ, ਰਾਜਸਥਾਨ ਤੋਂ ਆਏ ਹੈ ਜੀ।
ਸਰ, ਇਹਨਾਂ ਦੀ ਏਜ ਕੀ ਸੀਗੀ ਤੇ ਡਰੱਗ ਐਡਿਕਟਡ ਸੀ ਇਹ?
ਉਹ ਤਾਂ ਹਾਲੇ ਮੈਡੀਕਲ ਕਰਾ ਕੇ ਸਾਨੂੰ ਪਤਾ ਚੱਲੇਗਾ। ਤੇ ਇਹ ਜਿਨ੍ਹਾਂ ਦੀ ਅਰਾਊਂਡ, ਜਿਹੜਾ ਜਾਵੇਦ ਖਾਨ ਹੈ ਤੇ ਮੁਕੇਸ਼ ਕੁਮਾਰ ਤੇ ਆਲਮੀਨ ਅੰਸਾਰੀ, ਇਹ 32, 33, 35 ਸਾਲ ਦੇ ਹੈਗੇ ਆ ਜੀ ਤੇ ਜਿਹੜਾ ਕਾਸਿਮ ਤੇ ਮੁਹੰਮਦ ਅਕਬਰ ਨੇ, ਇਹ 24, 25 ਸਾਲ ਦੇ ਨੇ ਜੀ।
ਸਰ, ਲੱਗਦਾ ਨਹੀਂ ਵੀ ਕੋਈ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਜਿਹਦੇ ਵਾਸਤੇ ਇਹਨਾਂ ਨੇ ਵੈਪਨ ਮੰਗਵਾਏ?
ਉਹਦੇ ਬਾਰੇ ਅਸੀਂ ਇਹਨਾਂ ਨਾਲ ਪੁੱਛਗਿੱਛ ਕਰਾਂਗੇ ਤੇ ਦੇਖਾਂਗੇ ਕਿ ਕਿਸ ਪਰਪਸ ਨੂੰ ਇਹ ਮੰਗਾਉਂਦੇ ਸੀਗੇ ਜੀ।
ਕਿਉਂਕਿ ਸਰ, ਅੱਜ ਕੱਲ੍ਹ ਨਾ ਬੜਾ ਟ੍ਰੈਂਡ ਹੋ ਗਿਆ ਜਦੋਂ ਵੀ ਲੋਕ ਕੀ ਕਰਦੇ ਨੇ, ਇਸ ਤਰ੍ਹਾਂ ਹੀ ਵੈਪਨ ਇਲੀਗਲ ਮੰਗਵਾ ਕੇ ਤੇ ਜਿਸ ਤਰ੍ਹਾਂ ਸ਼ੂਟ ਆਊਟ ਆਲਰੇਡੀ ਤੁਹਾਨੂੰ ਪਤਾ ਹੀ ਜਿਸ ਤਰ੍ਹਾਂ ਚੱਲਦੇ ਨੇ, ਇਸ ਤਰ੍ਹਾਂ ਦੀਆਂ ਵਾਰਦਾਤਾਂ ਕਾਫੀ ਹੋ ਰਹੀਆਂ ਤੇ ਪੁਲਿਸ ਵੱਲੋਂ ਕੀ ਕੀਤਾ ਜਾ ਰਿਹਾ? ਕਿਉਂਕਿ ਇਹ ਤਾਂ ਚਲੋ ਤੁਸੀਂ ਟਰੈਪ ਲਗਾ ਕੇ ਬੰਦਾ ਜਿਹੜਾ ਆਉਣਾ ਸੀ ਫੜ ਲਿਆ, ਹੁਣ ਨੈਕਸਟ ਜਿਹੜਾ ਤੁਸੀਂ ਕੀ ਕਰ ਰਹੇ ਹੋ ਇਹਨਾਂ ਨੂੰ ਰੋਕਣ ਵਾਸਤੇ ਜਿਹੜੇ ਬਾਹਰੋਂ ਵੈਪਨ ਆਉਂਦੇ ਨੇ ਸਪੈਸ਼ਲੀ?
ਅੱਜ ਤਾਂ ਪੂਰਾ ਇਨਫੋਰਮੇਸ਼ਨ ਬੇਸਡ, ਸੋਸ਼ਲ ਮੀਡੀਆ 'ਤੇ ਵੀ, ਇੰਟਰਨੈਟ 'ਤੇ ਵੀ ਤੇ ਬਾਕੀ ਹਿਊਮਨ ਇੰਟੈਲੀਜੈਂਸ ਬੇਸਡ ਅਸੀਂ ਆਪਰੇਸ਼ਨ ਵਗੈਰਾ ਚਲਾਉਂਦੇ ਹਾਂ ਤੇ ਜੋ ਵੀ ਸਾਨੂੰ ਇਨਪੁਟ ਆਉਂਦੀ ਹੈ, ਅਸੀਂ ਉਸ ਦੇ ਉੱਪਰ ਐਕਟ ਅਪੋਨ ਕਰਦੇ ਹਾਂ ਜੀ।
ਸਰ, ਗੰਗਾ ਨਗਰ ਦੇ ਬੰਦੇ ਨਾਲ ਕਿੱਦਾਂ ਟਾਈ ਅਪ ਹੋਇਆ? ਇਹਨਾਂ ਦਾ ਪਿਛੋਕੜ ਵਗੈਰਾ ਰਾਜਸਥਾਨ ਦਾ ਸੀਗਾ ਸਰ?
ਇਹਨਾਂ ਦਾ ਆਪਣਾ ਹਾਲੇ ਤੱਕ ਮੁਕੇਸ਼ ਕੁਮਾਰ ਜਿਹੜਾ ਗੰਗਾਨਗਰ ਦਾ ਬੰਦਾ, ਉਹਦੇ ਨਾਲ ਅਸੀਂ ਹਾਲੇ ਇਹਨਾਂ ਨੂੰ ਪੁੱਛਗਿੱਛ ਕਰ ਰਹੇ ਹਾਂ ਕਿ ਇਹਦੇ ਨਾਲ ਕਿਵੇਂ ਇਹਨਾਂ ਦਾ ਟਾਈਅਪ ਹੋਇਆ। ਕੋਈ ਪਹਿਲਾਂ ਵੀ ਇਹਨਾਂ ਨੇ ਸ਼ਾਇਦ ਮੰਗਾਏ ਹੋਣ ਕੰਸਾਈਨਮੈਂਟ ਤੇ ਅਸੀਂ ਉਸ ਹਿਸਾਬ ਨਾਲ ਕਰ ਦੇਖ ਲਾਂਗੇ।
ਸਰ, ਰਾਜਸਥਾਨ ਤੋਂ ਇਹ ਬਾਈ ਟ੍ਰੇਨ ਆਉਂਦੇ ਸੀ ਜਾਂ ਆਪਣੀ ਗੱਡੀ ਤੇ ਆਉਂਦੇ ਸੀ ਅੰਮ੍ਰਿਤਸਰ?
ਇਹ ਆਪਣਾ ਕੋਈ ਨਾ ਕੋਈ ਬੱਸ ਵਗੈਰਾ ਦੇ ਥਰੂ ਆਉਂਦਾ ਸੀਗਾ ਜੀ।
ਸਰ, ਇਸ ਤਰ੍ਹਾਂ ਦੇ ਬਹੁਤ ਸਾਰੇ, ਇੱਕ ਸੈਕਿੰਡ
ਸਰ, ਇਹ ਕਿੰਨੇ ਦਾ ਲੈਂਦੇ ਸੀ, ਪਤਾ ਲੱਗਾ ਕੁਝ? ਕਿੰਨੇ ਦਾ ਵੇਚਦਾ ਸੀ ਉਹ ਬੰਦਾ ਇਹਨਾਂ ਨੂੰ ਆ ਕੇ?
ਇਹ ਹਾਲੇ ਪੁੱਛਗਿੱਛ ਦਾ ਪਾਰਟ ਹੈ ਜੀ।
ਸਰ, ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਰੇਹੜੀਆਂ।